ਕਿ ਸਿੱਖ ਇਤਿਹਾਸ ਦਾ ਹਰ ਪੰਨਾ ਲ.ਹੂ ਭਿੱਜਾ ਹੈ। ਆਪਣੇ ਆਗਾਜ਼ ਤੋਂ ਲੈ ਕੇ, ਆਪਣੇ ਆਰੰਭ ਤੋਂ ਲੈ ਕੇ ਸਿੱਖ ਧਰਮ ਜਿਹੜਾ ਉਹ ਇਨਕਲਾਬੀ ਧਰਮ ਰਿਹਾ, ਉਹ ਜੁਝਾਰੂ ਧਰਮ ਰਿਹਾ। ਉਹ ਨਿਰਾ ਟੱਲ ਖੜਕਾਉਣ ਵਾਲਾ ਜਾਂ ਪੂਜਾ ਪਾਠ ਕਰਨ ਵਾਲਾ ਜਾਂ ਰਸਮਾਂ ਜਿਹੜੀਆਂ ਧਾਰਮਿਕ ਨੇ, ਰਹੁ ਰੀਤਾਂ ਦਿਖਾਵੇ ਦੀਆਂ ਜਾਂ ਲੋਕਾਂ ਨੂੰ ਭਰਮਾ ਕੇ ਤੇ ਉਹਨਾਂ ਕੋਲੋਂ ਮਾਇਆ ਇਕੱਤਰ ਕਰਨ ਦੀਆਂ, ਇਸ ਤਰ੍ਹਾਂ ਦੀਆਂ ਗੱਲਾਂ ਨਹੀਂ, ਠੋਸ ਨੇ। ਸਾਮੀ ਪੱਧਰੀ ਤੇ ਨੇਕ ਜ਼ਿੰਦਗੀ ਜਿਉਣ ਦਾ ਰਸਤਾ ਦੱਸਣ ਵਾਲਾ ਸਿੱਖ ਧਰਮ ਹੈ। ਇਹਦਾ ਜਿਹੜਾ ਸਭ ਤੋਂ ਅੱਵਲ ਨਿਸ਼ਾਨਾ ਇਹਦੀ ਸਥਾਪਨਾ ਦਾ ਇਹ ਸੀ ਕਿ ਰੱਬ ਇੱਕ ਰੱਬ, ਇੱਕੋ ਹੀ ਰੱਬ ਹੈ, ਇੱਥੇ ਤਾਂ ਰੱਬ ਹੀ ਕਈ ਬਣਾਏ ਹੋਏ ਨੇ। ਇੱਕ ਰੱਬ ਦੀ ਉਪਾਸਨਾ ਕਰਨੀ, ਇੱਕ ਰੱਬ ਦੀ ਪੂਜਾ ਕਰਨੀ, ਇੱਕ ਰੱਬ ਨੂੰ ਮੰਨਣਾ, ਏਕ ਹੀ ਸਰੂਪ ਸਭੇ ਏਕ ਹੀ ਬਨਾਓ ਹੈ। ਤਾਂ ਹੀ ਗੁਰੂ ਸਾਹਿਬ ਨੇ ਕਿਹਾ ਇੱਕ ਓੰਕਾਰ ਸਤਨਾਮ, ਇੱਥੋਂ ਸ਼ੁਰੂ ਹੁੰਦਾ ਸਿੱਖ ਧਰਮ, ਕੋਈ ਇੱਧਰ ਉੱਧਰ ਦਾ ਅਡੰਬਰ ਨਹੀਂ। ਦੂਸਰਾ, ਮਜ਼ਲੂਮ ਦੀ ਰਾਖੀ ਕਰਨੀ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਨਕਲਾਬੀ ਤੱਤ ਸਿੱਖ ਧਰਮ ਵਿੱਚ ਉਹਦਾ ਬੀਜ ਬੀਜ ਦਿੱਤਾ ਸੀ, ਜਦੋਂ ਆਪ ਨੇ ਬਾਬਰ ਨੂੰ ਮੂੰਹ ਤੇ ਜਾਬਰ ਕਿਹਾ। ਬਹੁਤ ਘੱਟ ਮਿਸਾਲ ਸੰਸਾਰ ਦੇ ਇਤਿਹਾਸ ਵਿੱਚ ਮਿਲੇਗੀ ਕਿ ਐਡਾ ਵੱਡਾ ਪੈਗੰਬਰ, ਜਿਨ੍ਹਾਂ ਨੂੰ ਬਾਣੀ ਵਿੱਚ ਕਿਹਾ, ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਗੁਰੂ ਨਾਨਕ ਦੇਵ ਜੀ ਆਪ ਨਾਰਾਇਣ ਕਲਾ ਧਾਰ, ਨਾਰਾਇਣ ਅਕਾਲ ਪੁਰਖ ਨੂੰ ਕਹਿੰਦੇ ਆ। ਅਨੇਕਾਂ ਨਾਂ ਨੇ ਅਕਾਲ ਪੁਰਖ ਦੇ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਜਿਹੜੇ ਅਕਾਲ ਉਸਤਤ ਵਿੱਚ ਹਜ਼ਾਰਾਂ ਨਾਂ ਦਰਜ ਕੀਤੇ ਆ। ਉੱਚ ਕੋਟੀ ਦੀ ਰਚਨਾ ਹੈ ਅਕਾਲ ਉਸਤਤ, ਪੜ੍ਹੋ। ਉਹਨਾਂ ਵਿੱਚੋਂ ਇੱਕ ਨਾਂ ਹੈ ਨਾਰਾਇਣ। ਨਾਰਾਇਣ ਨਾਰਾਇਣ ਆਪ ਸੰਸਾਰ ਇਸ ਖਿੱਤੇ ਵਿੱਚ ਆਇਆ ਮਨੁੱਖੀ ਜਾਮੇ ਅੰਦਰ, ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਦੇ ਰੂਪ ਵਿੱਚ ਸੰਸਾਰ ਨੂੰ ਤਾਰਨ ਲਈ, ਇਸ ਜਗ ਜਲੰਦੇ ਨੂੰ ਵਹਿਮਾਂ ਭਰਮਾਂ ਚੋਂ ਕੱਢ ਕੇ ਨੇਕ ਤੇ ਸਚਿਆਰੇ ਮਾਰਗ ਦੇ ਪਾਂਧੀ ਬਣਾਉਣ ਲਈ। ਉਹਨਾਂ ਨੇ ਕੋਈ ਨਿਰੀ ਮਾਲਾ ਫੇਰਨੀ ਨਹੀਂ ਦੱਸੀ, ਉਹਨਾਂ ਨੇ ਜ਼ੁਲਮ ਦਾ ਮੁਕਾਬਲਾ ਕਰਨ ਦਾ ਇਨਕਲਾਬੀ ਸੰਦੇਸ਼ ਵੀ ਦਿੱਤਾ। ਇਸ ਕਰਕੇ ਆਪਣੇ ਜਨਮ ਤੋਂ ਲੈ ਕੇ ਹੀ ਸਿੱਖ ਧਰਮ ਇਨਕਲਾਬੀ ਧਰਮ ਹੈ ਤੇ ਲੋਕਾਂ ਦੀਆਂ ਅੱਖਾਂ ਵਿੱਚ ਚੁੱਭਦਾ ਰਿਹਾ, ਕਿਉਂਕਿ ਜਿਹੜਾ ਬੰਦਾ ਇਨਕਲਾਬ ਦੀ ਗੱਲ ਕਰੇਗਾ, ਕਿਸੇ ਨਾਇਨਸਾਫੀ ਕਰਨ ਵਾਲੇ ਬੰਦੇ ਤੋਂ ਡਰੇਗਾ ਨਹੀਂ, ਬਲਕਿ ਉਹਦੀ ਮੁਖਾਲਫਤ ਕਰੇਗਾ, ਉਹ ਹਮੇਸ਼ਾ ਰੜਕੇਗਾ ਅੱਖਾਂ 'ਚ।